ਡਾਕਟਰ ਸਾਹਿਬ ਕੀ ਨਾਮ ਹੈ ਤੁਹਾਡਾ? ਮਨਦੀਪ ਕੁਮਾਰ ਜੀ। ਇਹੜਾ ਹੈਪਨ ਹੋਇਆ ਕੀ ਗੱਲ ਹੋ ਗਈ ਤੁਹਾਡੀ ਦੁਕਾਨ ਦੇ ਤੇ? ਮੈਂ ਗੜੇ ਗਿਆ ਜੀ ਦਵਾਈਆਂ ਦੇ। ਓਕੇ। ਇਹ 1.5 1.10 ਦੇ ਕਰੀਬ ਤੇ। ਦੁਪਹਿਰੇ? ਹਾਂ ਜੀ। ਤੇ ਬਸ 1:30 ਤੇ ਆਇਆ ਮੈਂ ਜਦੋਂ ਦੇਖਿਆ ਬਾਹਲਾ ਟੁੱਟਿਆ ਤੇ ਆ ਟੁੱਟਿਆ। ਕਾਹੇ ਗਿਆ ਸੀ? ਤੇ ਦੁਕਾਨ ਤੇ ਹੈ ਨਹੀਂ ਸੀ ਕੋਈ। ਦੁਕਾਨ ਤੇ ਕੋਈ ਨਹੀਂ ਮੈਂ ਇਕੱਲੇ ਹੁੰਨਾ। ਇਕੱਲੇ ਹੁੰਨੇ ਹੋ? ਹਾਂ ਜੀ। ਕਿੰਨੇ ਦਾ ਨੁਕਸਾਨ ਹੋ ਗਿਆ ਕਨੀ ਨਗਦੀ ਲੈ ਕੇ? 20 ਤੋਂ 30 ਹਜ਼ਾਰ ਦੇ ਵਿੱਚ ਵਿੱਚ। ਠੀਕ ਆ ਤੁਹਾਡੇ ਸੀਸੀਟੀਵੀ ਕੰਮ ਕਰ ਲੱਗੇ ਇੱਥੇ ਕੋਈ? ਨਹੀਂ ਲੱਗੇ। ਕੋਈ ਆਸ-ਪਾਸੇ ਲੱਗੇ ਹੁਣ? ਆਸ-ਪ ਤੇ ਯਾਦ ਪਰਾ ਲੱਗੇ ਆ ਪਰ ਉਹਨਾਂ ਚ ਪਤਾ ਨਹੀਂ ਲੱਗ ਰਿਹਾ ਪਤਾ ਨਹੀਂ ਲੱਗ ਰਿਹਾ ਹਾਂਜੀ ਜਿਹੜੇ ਸੀਸੀਟੀਵੀ ਕੈਮਰੇ ਆ ਸਰਕਾਰੀ ਲੱਗੇ ਤਾਂ ਤੁਹਾਡੇ ਮੋਟਰ ਲੱਗੇ ਤੁਸੀਂ ਥਾਣੇ ਜਾ ਕੇ ਤੁਸੀਂ ਕੰਪਲੀਟ ਪਾ ਕੇ ਤੁਸੀਂ ਵੀ ਵੀਡੀਓ ਕਢਵਾ ਸਕਦੇ ਤੁਸੀਂ ਕੀਤੀ ਕੋਸ਼ਿਸ਼ ਕੀਤੀ ਕੰਪਲੀਟ ਪਾਈ ਹੋਈ ਆ ਪਰ ਉਹ ਆਏ ਨਹੀਂ ਦੇਖਣ ਲੈ ਆਏ ਨਹੀਂ ਆnde ਹਾਂਜੀ ਠੀਕ ਆ ਜੀ ਕੀ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਆ ਬਸ ਆਈ ਵੀ ਆ ਦਿਨ ਦਿਹਾੜੇ 1 ਸਵੇਰੇ 1 ਵਜੇ ਦਾ ਡਾਇਮੰਡ ਐਡਾ ਵੱਡਾ ਕਾਹਨ ਹੋ ਜੇ ਫਿਰ ਵੀ ਸੋਚਣ ਵਾਲੀ ਗੱਲ ਆ ਚੌਂਕ ਦੇ ਵਿੱਚ ਦੁਕਾਨਾਂ ਆਹ ਠੀਕ ਆ ਪਿਛੇ ਭਾਜੀ ਕਿਹੜੀ ਗੜਾ ਰੋਡ ਦੇ ਉੱਤੇ ਇੱਕ ਮੈਡਿਕ ਮੈਡੀਸਨ ਸਟੋਰ ਦੇ ਉੱਤੇ ਚੋਰੀ ਹੋਈ ਹੈ ਤੁਸੀਂ ਮੌਕੇ ਤੇ ਆਏ ਸਰ ਕੀ ਸਾਰਾ ਮਾਮਲਾ ਹੈਗਾ ਇੱਕ ਮਨਦੀਪ ਕੁਮਾਰ ਨੇ ਕਾਲ ਕੀਤੀ ਕਿ ਉਹਦੀ ਮੈਡੀਕਲ ਦੀ ਦੁਕਾਨ ਦ੍ਰਿਸ਼ਟੀ ਮੈਡੀਕਲ ਗੜਾ ਰੋਡ ਖਲੋਤ ਤੇ ਹੈ ਜਿਹੜਾ ਕੋਈ ਮਤਲਬ ਸਵਾਕ 1 ਵਜੇ ਦਿਨ ਜੀ ਉਹ ਦੁਕਾਨ ਬੰਦ ਕਰਕੇ ਦਵਾਈਆਂ ਦੀ ਸੇਲ ਕਰਨ ਗਿਆ ਸੀ ਤੇ ਮਗਰੋਂ ਉਹਦਾ ਕੋਈ ਚੋਰ ਆਇਆ ਤੇ ਉਹਨੇ ਹਣ ਕੇ ਜਿੰਦਾ ਭੰਕ ਕੇ ਦੇ ਵਿੱਚੋਂ ਗੋਲਕਨ ਵਿੱਚ ਪੈਸੇ ਕੱਢ ਕੇ ਲੈ ਗਏ ਠੀਕ ਹੈ ਸਰ ਲੱਗੇ ਸਾਕੇ ਸੀਸੀਟੀਵੀ ਕੈਮ ਲੱਗੇ ਕੋਗਾ ਲੈ ਕੈਮਰੇ ਵਿੱਚ ਫੁਟੇਜ ਆ ਰਹੀ ਆ ਬਾਕੀ ਕੈਮਰੇ ਦੀ ਜਿਹੜੀ ਫੁਟੇਜ ਕੰਘਾਲ ਕੇ ਇਹਦੀ ਸ਼ਨਾਖ ਕਰਕੇ ਉਹਦੇ ਖਿਲਾਫ ਜੋ ਬੰਦੀ ਕਰਦੇ ਕੀਤੀ ਜਾਵੇ ਨੁਕਸਾਨ ਸਰ ਕਿੰਨਾ ਹੋਇਆ ਨੁਕਸਾਨ ਦਾ ਹਜੇ ਦੱਸਿਆ ਨਹੀਂ ਹੋਰੇ ਵਾਜੋ ਦੱਸ ਦੇਗਾ ਥੱਲੇ ਦੇ ਵਿੱਚ ਕਿੰਨੇ ਪੈਸੇ ਏਟੀਟੀ ਟੀਚਰ ਆ ਮੈਨੂੰ ਅੱਜ ਸਵੇਰੇ ਹੀ ਸਰ ਦੇ ਸਰਪੰਚ ਸਾਹਿਬ ਦੀ ਕਾਲ ਆਈ ਹੈ ਕਿ ਸਕੂਲ ਵਿੱਚ ਰਾਤ ਦੀ ਚੋਰੀ ਹੋ ਚੁੱਕੀ ਹੈ ਤੇ ਹੁਣ ਮੈਂ ਮੌਕੇ ਤੇ ਆ ਕੇ ਦੇਖਿਆ ਹੈ ਤੇ ਉਹਦੇ ਵਿੱਚ ਸਾਡੇ ਸਕੂਲ ਦਾ ਪ੍ਰੋਜੈਕਟਰ ਐਲਈਡੀ ਸੀਗੀ ਕੰਪਿਊਟਰ ਸੈੱਟ ਆ ਉਹਦੇ ਨਾਲ ਦੋ ਕੀਬੋਰਡ ਸੀਗੇ ਤੇ ਸਕੂਲ ਦੇ ਅਲਮਾਰੀਆਂ ਵਿੱਚੋਂ ਵੀ ਸਾਰਾ ਸਮਾਨ ਕੱਢ ਕੇ ਫਰੋਲਿਆ ਗਿਆ ਹੈ ਤੇ ਸਕੂਲ ਦੇ ਜਿਹੜੇ ਲੋਕ ਹੈ ਉਹ ਵੀ ਚੰਗੀ ਤਰ੍ਹਾਂ ਤੋੜ ਕੇ ਕੀਤੀ ਗਈ ਹੈ ਤੇ ਹੋਰ ਵੀ ਸਮਾਨ ਦੀ ਅਸੀਂ ਦੇਖ ਰਹੇ ਹਾਂ ਛੋਟਾ ਮੋਟਾ ਸਮਾਨ ਵਾਕਈ ਵੀ ਚੋਰੀ ਕੀਤਾ ਜਾ ਚੁੱਕਿਆ ਆ ਬੱਚਿਆਂ ਦੇ ਨਾਲ ਰਿਲੇਟਿਡ ਹੈਗਾ ਆ ਤੇ ਮੈਂ ਇਸ ਸੰਬੰਧੀ ਆਪਣੇ ਸੇ ਐਸ ਐਚਓ ਸਰ ਨਾਲ ਵੀ ਕਿਤਕਾਂ ਕੰਪਲੀਟ ਕੀਤੀ ਹੈ 102 ਨੰਬਰ ਤੇ ਵੀ ਕਾਲ ਕਰ ਦਿੱਤੀ ਗਈ ਹੈ 12 ਨੰਬਰ ਤੇ ਵੀ ਕਾਲ ਕਰ ਦਿੱਤੀ ਗਈ ਹੈ ਤੇ ਰਿਟਰਨ ਵਿੱਚ ਹੁਣ ਸਰਪੰਚ ਸਾਹਿਬ ਨੂੰ ਵੀ ਦੇ ਦਿੱਤਾ ਗਿਆ ਹੈ ਇਸ ਸਬੰਧੀ ਮੈਂ ਆਪਣੇ ਦਫਤਰ ਵੀ ਰਿਪੋਰਟ ਕਰ ਚੁੱਕੀ ਹਾਂ ਮੈਂ ਕਿੰਨਾ ਟੋਟਲ ਲੱਗਦਾ ਨੁਕਸਾਨ ਹੋ ਸਰ ਜੀ ਇਹ 1.5 ਤੋਂ 2 ਲੱਖ ਦੇ ਨੇੜੇ ਤੇਰੇ ਹੈਗਾ ਕਿਉਂਕਿ 60-70 ਹਜ਼ਾਰ ਦਾ ਤਾਂ ਪ੍ਰੋਜੈਕਟਰ ਹੀ ਹੈ ਬਾਕੀ ਕੰਪਿਊਟਰ ਹੈਗਾ LED ਹੈਗੀ ਹੈ 1.5 ਤੋਂ 2 ਲੱਖ ਦੇ ਵਿੱਚ ਪਹਿਲਾਂ ਤਾਂ ਵੀ ਨਾਮ ਕਰੀ ਇੱਥੇ ਇੰਦਾ ਕੋਈ ਗੱਲਬਾਤ ਸਰ ਪਹਿਲਾਂ ਵੀ ਮੇਰੇ ਆਉਣ ਤੋਂ ਮੈਨੂੰ ਹਜੇ ਸਾਲ ਹੀ ਹੋਇਆ ਜੁਆਇਨ ਕੀਤਾ ਨੂੰ ਤੇ ਇਹ ਤੋਂ ਪਹਿਲਾਂ ਵੀ ਕਹਿੰਦੇ ਸਿਲੰਡਰ ਵਗੈਰਾ ਤਾਂ ਹੋਰ ਫਿਲਟਰ ਸੀਗਾ ਉਸ ਸਮਾਨ ਵੀ ਚੋਰੀ ਹੋ ਚੁੱਕਾ ਹੈ ਸਰ ਪ੍ਰਸ਼ਾਸਨ ਤੋਂ ਕੀ ਮੰਗਤਾਂ ਸਰ ਸਰ ਪ੍ਰਸ਼ਾਸਨ ਤੋਂ ਇਹੀ ਮੰਗਾ ਕਿ ਸਕੂਲਾਂ ਵਿੱਚ ਕੋਈ ਚੌਂਕੀਦਾਰ ਕੀਤਾ ਜਾਵੇ ਤਾਂ ਜਿਹੜਾ ਸਕੂਲ ਦਾ ਨੁਕਸਾਨ ਹੋਇਆ ਉਸ ਸੰਬੰਧੀ ਕੋਈ ਹੈਲਪ ਕੀਤੀ ਜਾਵੇ ਕਿ ਬੱਚਿਆਂ ਦੀ ਪੜ੍ਹਾਈ ਵਿੱਚ ਕੋਈ ਅੱਗੇ ਤੋਂ ਵਾਧ ਮੇਰਾ ਨਾਮ ਰਜਵੰਤ ਕੋਰਾ ਮੈਂ ਇੱਥੇ ਸਾਬ ਦੇ ਪਿੰਡ ਬੀਆਲੋ 229 ਨੰਬਰ ਬੂਥ ਨੰਬਰ ਆ ਇਹ ਤੇ ਇੱਥੇ ਸਵੇਰੇ ਅੱਜ ਸਾਡੀ ਟ੍ਰਾਇਲ ਸੀਗੀ 9:30 ਵਜੇ ਕੈਮਰਿਆਂ ਦੀ ਤੇ ਮੈਂ 9:30 ਵਜੇ ਲਿਆਉਣਾ ਸੀ ਤੇ 9 ਵਜੇ ਸਰਪੰਚ ਸਾਹਿਬ ਦਾ ਫੋਨ ਆ ਗਿਆ ਮੈਨੂੰ ਕਿ ਸਕੂਲੇ ਚੋਰੀ ਹੋ ਗਈ ਆ ਤੇ ਉਸੇ ਟਾਈਮ ਹੀ ਜਦੋਂ ਅਸੀਂ ਸਕੂਲ ਆਣ ਕੇ ਦੇਖਿਆ ਤੇ ਸਾਡਾ ਕੈਮਰਾ ਵੀ ਜਿਹੜਾ ਸੀਗਾ ਚੋਣ ਕਮਿਸ਼ਨ ਦਾ ਕੈਮਰਾ ਚੋਰੀ ਸੀਗਾ ਇੱਥੇ ਹੈ ਨਹੀਂ ਸੀਗਾ ਇੱਲਾ ਉਹ ਹੀ ਸਮਾਂ ਕੈਮਰਾ ਚੋਰੀ ਹੋਇਆ ਜਾਂ ਹੋਰ ਵੀ ਸਮਾਨ ਚੋਰੀ ਹੋਇਆ ਇਹ ਬਾਕੀ ਜਿਹੜਾ ਸੀਗਾ ਸਕੂਲ ਦਾ ਸਮਾਨ ਸੀਗਾ ਸਾਡਾ ਜਿਹੜਾ ਕੈਮਰਾ ਹੀ ਸੀਗਾ ਉਹ ਹੀ ਚੋਰੀ ਹੋਇਆ ਇੱਥੇ ਤੇ ਇਹਦੇ ਬਾਰੇ ਜਿਹੜੀ ਰਿਪੋਰਟ ਆ ਸੀ ਉਹ ਆਪਣੇ ਦੇ ਦਿੱਤੀ ਆਫਿਸ ਦੇ ਵਿੱਚ ਹਾਂਜੀ ਐਸਡੀਐਮ ਦਫ਼ਤਰ ਰਿਪੋਰਟ ਦੇ ਦਿੱਤੀ ਉੱਪਰ ਵੀ ਜੇ ਅਸੀਂ ਚੋਣ ਕਮਿਸ਼ਨ ਤੱਕ ਵੀ ਜਿਹੜੀ ਸਾਡੀ ਰਿਪੋਰਟ ਪਹੁੰਚ ਗਈ ਆ ਕਿ ਕੈਮਰਾ ਚੋਰੀ ਹੋ ਗਿਆ ਸਾਡਾ ਠੀਕ ਹਾਂਜੀ ਮੈਂ ਸਰਪੰਚ ਚਰਨਜੀਤ ਸਿੰਘ ਸਾਹਿਬ ਦਾ ਪਿੰਡ ਕੀ ਗੱਲਬਾਤ ਹੋਈ ਗੱਲ ਇਸ ਤਰ੍ਹਾਂ ਕੱਲ ਰਾਤ ਅੱਜ ਰਾਤ 23:05 ਨੂੰ ਸਾਡੇ ਪਿੰਡ ਦੇ ਪ੍ਰਾਇਮਰੀ ਸਕੂਲ ਦੇ ਵਿੱਚ ਚੋਰਾਂ ਨੇ ਆਣ ਕੇ ਪੰਨ ਤੋੜ ਕੀਤੀ ਹੈ ਜਿਹਦੇ ਵਿੱਚ ਕਾਫੀ ਨੁਕਸਾਨ ਜਿਹੜਾ ਹੋ ਗਿਆ ਹੈ ਇਹਦੇ ਵਿੱਚ ਸਾਡਾ ਸਮਾਨ ਜਿਹੜਾ ਗਿਆ ਹੈ ਕੰਪਿਊਟਰ ਸੈੱਟ ਕੀਬੋਰਡ ਦੋ ਸੈੱਟ CPU LCD ਪ੍ਰੋਜੈਕਟਰ ਸੈੱਟ ਅਲਮਾਰੀਆਂ ਦੀ ਪੰਨ ਤੋੜ ਪੰਪ ਦਰਵਾਜ਼ੇ ਦੀ ਪੰਨ ਤੋੜ ਅਤੇ ਹੋਰ ਛੋਟਾ-ਮੋਟਾ ਸਮਾਨ ਜਿਹੜਾ ਚੋਰੀ ਹੋਇਆ ਹੈ ਇਹ ਇਲੈਕਸ਼ਨ ਕਮਿਸ਼ਨ ਦਾ ਕੈਮਰਾ ਇੱਕ ਇਲੈਕਸ਼ਨ ਕਮਿਸ਼ਨ ਦਾ ਕੈਮਰਾ ਪਰਸੂ ਹੀ ਲਾ ਕੇ ਗਏ ਨੇ ਉਹ ਵੀ ਰਾਤ ਚੋਰੀ ਕਰਕੇ ਲੈ ਗਏ ਨੇ ਇਹ ਤੁਹਾਨੂੰ ਕਿਵੇਂ ਪਤਾ ਲੱਗਿਆ ਸਾਨੂੰ ਇਦਾਂ ਕਿ ਸਾਡਾ ਇਹ ਮੁੰਡਾ ਇੱਥੇ ਕੰਮ ਕਰਦੇ ਨੇ ਸਾਫ ਸਫਾਈ ਦਾ ਨਾ ਸਕੂਲ ਦੇ ਵਿੱਚ ਇਹ ਸਾਫ ਸਫਾਈ ਕਰਕੇ ਤੇ ਅੱਜ ਇਥੇ ਕੋਲੋਂ ਲੰਘ ਰਹੇ ਸੀ ਤੇ ਇਹਨਾਂ ਨੇ ਵੇਖਿਆ ਕਿ ਦਰਵਾਜ਼ੇ ਖੁੱਲੇ ਨੇ ਜਦੋਂ ਦਰਵਾਜ਼ੇ ਖੁੱਲੇ ਵੇਖ ਕੇ ਤੇ ਅੱਗੇ ਹੋਇਆ ਇਹਨੇ ਵੇਖ ਕੇ ਤੇ ਮੈਨੂੰ ਫੋਨ ਕਰਤਾ ਮੈਂ ਸਰਪੰਚ ਨੂੰ ਫੋਨ ਕੀਤਾ ਪਿੰਡ ਵਾਲੇ ਨੂੰ ਮੈਨੂੰ ਕਹਿੰਦੇ ਵੀ ਸਕੂਲ ਦੇ ਵਿੱਚ ਚੋਰੀ ਹੋ ਗਈ ਹੈ ਤੇ ਮੈਂ ਆਣ ਕੇ ਦੇਖਿਆ ਵਾਕਿਆ ਜਿਹੜਾ ਸਾਡਾ ਸਮਾਨ ਸੀ ਸਕੂਲ ਦਾ ਉਹ ਚੋਰੀ ਕਰਕੇ ਚੋਰ ਕਿੰਨੇ ਦਾ ਜਿਹੜਾ ਲੱਗਦਾ ਨੁਕਸਾਨ ਹੋ ਗਿਆ ਮੇਰੇ ਹਿਸਾਬ ਨਾਲ ਤਾਂ 1 ਲੱਖ ਤੋਂ ਉੱਪਰ ਦਾ ਸਾਮਾਨ ਹੋਣਾ ਇਹ ਪ੍ਰਸ਼ਾਸਨ ਤੋਂ ਕੀ ਮੰਗਿਆ ਸਰਕਾਰ ਨੂੰ ਮੰਗ ਕੀਤੀ ਜਾਂਦੀ ਕਿ ਇਹ ਜਿਹੜੇ ਜਿਹੜੇ ਨਸ਼ਈ ਬੰਦੇ ਨੇ ਜਿਹੜੇ ਇਹੋ ਜੇ ਕੰਮ ਕਰ ਰਹੇ ਨੇ ਉਹਨੂੰ ਨੱਥ ਪਾਈ ਜਾਵੇ ਤਾਂ ਕਿ ਉਹਨੂੰ ਸਖਤ ਸਜ਼ਾ ਮਿਲੀ ਜਾਵੇ ਮਿਲੇ ਤਾਂ ਕਿ ਮੁੜ ਕੇ ਅੱਗੇ ਕਿਤੇ ਹੋਰ ਇਹੋ ਜਿਹਾ ਕੰਮ ਨਾ ਕਰਨ ਇਹ ਕੰਪਲੇਂਟ ਅੱਜ ਕਰਾ ਲਈ ਇਹਦੀ ਕੰਪਲੇਂਟ ਮਤਲਬ ਕਿ ਅੱਗੇ ਫੋਰਾ ਹੀ ਕਰ ਦਿੱਤੀ ਏ ਪਰ ਹੁਣ ਮੈਂ ਬਾਈ ਹੈਨ ਲੈ ਕੇ ਕਿਉਂਕਿ ਆਪਣੇ ਥਾਣੇ ਜਾ ਰਹੇ ਹਾਂ ਮਕੇਰੀਆ ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ 9876379499 ਤੇ ਫੋਨ ਕਰੋ 9876379499 ਤੇ ਫੋਨ ਕਰੋ ਨਵਾਂ ਸ਼ਹਿਰ ਦੁਬਾਬਾ YouTube ਚੈਨਲ ਸੰਪਰਕ 9876379499